ਸਤਿ ਸ਼੍ਰੀ ਅਕਾਲ ਜੀ, ਮੈਂ Parvinder Singh, Blue Stallion Equipment Private Limited ਲੁਧਿਆਣੇ ਤੋਂ। ਅਸੀਂ ਸਮਾਰਟ ਫਾਰਮਿੰਗ ਸੋਲੂਸ਼ਨ ਪ੍ਰੋਵਾਈਡ ਕਰਦੇ ਹਾਂ ਜੀ ਫਾਰਮਰਸ ਨੂੰ ਪਿਛਲੇ ਵੀਹ ਸਾਲਾਂ ਤੋਂ, ਜਿਹਦੇ ਜਿਵੇਂ ਕਿ ਪੋਲੀ ਹਾਊਸ ਹੋ ਗਏ, ਗਰੀਨ ਹਾਊਸ, ਐਰੋਪੋਨਿਕ ਸਿਸਟਮ ਹੋ ਗਿਆ, ਹਾਈਡਰੋਪੋਨਿਕ ਸਿਸਟਮ ਹੋ ਗਿਆ, ਮਾਈਕਰੋ ਇਰੀਗੇਸ਼ਨ ਹੋ ਗਈ, ਇਹੋ ਜਿਹੇ ਕਿ ਜਿਹਦੇ ਨਾਲ ਘੱਟ ਜ਼ਮੀਨ ਦੇ ਵਿੱਚ ਫਾਰਮਰ ਜ਼ਿਆਦਾ ਪੈਸੇ ਕਮਾ ਸਕੇ। ਅਤੇ ਅੱਜ ਨਿਰਮਲ ਸਿੰਘ ਜੀ ਆਏ ਆ ਸਾਡੇ ਕੋਲੋਂ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਕਿ ਸਾਡੇ ਕੋਲ ਆਏ ਆ। ਅਤੇ ਸਾਰਿਆਂ ਨੂੰ, ਸਾਰੇ ਕਿਸਾਨ ਵੀਰਾਂ ਨੂੰ ਇੱਥੇ ਪੰਜਾਬ 'ਚ ਬੈਠੇ, ਬਾਹਰ ਬੈਠੇ, ਬਹੁਤ ਗੁਰਪੁਰਬ ਦੀਆਂ ਅਤੇ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਜੀ। ਅਸੀਂ ਆਹ ਜਿਹੜਾ ਕੰਮ ਸ਼ੁਰੂ ਕੀਤਾ ਨਾ Advisor News, ਇਹ ਇਹਦੀ ਬਹੁਤ ਜ਼ਿਆਦਾ ਜ਼ਰੂਰਤ ਸੀਗੀ।
ਵੱਡੇ ਬਾਈ ਨੂੰ ਵੀ।
ਠੀਕ ਹੈ, ਜਿਹੜਾ ਤੁਸੀਂ ਅੱਗੇ ਇੰਨਾ ਤੁਸੀਂ ਸਾਰਿਆਂ ਦਾ ਸਾਥ ਦਿੱਤਾ, ਫਾਰਮਰਾਂ ਦਾ, ਇੰਡਸਟਰੀ ਵਾਲਿਆਂ ਦਾ, ਉਹਨਾਂ ਨੂੰ ਇਹ ਜਿਹੜੀ ਨਵੀਂ ਨਵੀਂ ਟੈਕਨੋਲੋਜੀ ਤੁਸੀਂ ਮੇਲੇ 'ਚ ਵੀ ਦਿਖਾਉਂਦੇ ਸੀਗੇ, ਸਾਰਾ ਕੁਝ ਮੈਗਜ਼ੀਨਾਂ ਦੇ ਵਿੱਚ ਤੁਸੀਂ ਇੰਨੀ ਨੌਲੇਜ ਦਿੱਤੀ ਆ ਸਾਰਿਆਂ ਨੂੰ। ਅੱਜ ਆਹ ਕੰਮ ਸ਼ੁਰੂ ਕਰਕੇ ਤੁਸੀਂ ਬਹੁਤ ਵਧੀਆ, ਇਹ ਇੱਕ ਤੁਸੀਂ ਕਹਿ ਲਓ ਕਿ ਤੁਸੀਂ ਤੁਹਾਨੂੰ ਭਾਗਾਂ ਵਾਲੇ ਅਸੀਂ ਆ ਕਿ ਤੁਸੀਂ ਸਾਡੇ ਨਾਲ ਫਿਰ ਤੋਂ ਦੁਬਾਰਾ ਜੁੜ ਗਏ ਹੋ। ਅਸੀਂ ਤੁਹਾਨੂੰ ਬਹੁਤ ਚਿਰਾਂ ਤੋਂ ਉਡੀਕਦੇ ਸੀ ਇਸ ਕੰਮ ਵਾਸਤੇ। ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਆਏ ਹੋ ਸਾਡੇ ਕੋਲੋਂ, ਹੈਂ।
ਬਹੁਤ ਬਿਲਕੁਲ ਜੀ, ਬਿਲਕੁਲ।
ਠੀਕ ਹੈ, ਬਹੁਤ ਚੰਗਾ ਲੱਗਿਆ ਸਾਨੂੰ।
ਮੈਨੂੰ ਵੀ ਇਹ ਅੱਜ ਭਾਜੀ ਜਿਹੜੇ ਪਰਮਿੰਦਰ ਭਾਜੀ ਸਾਡੇ ਬਹੁਤ ਬ- ਕਾਫੀ ਲੰਮੇ ਸਮੇਂ ਤੋਂ ਅਸੀਂ ਇਹਨਾਂ ਦਾ ਰਿਸ- ਰਿਸ਼ਤਾ ਸਾਡਾ ਚੱਲਦਾ ਰਿਹਾ। ਜਦੋਂ ਅਸੀਂ ਖੇਤੀ Advisor ਮੈਗਜ਼ੀਨ ਕੱਢਦੇ ਹੁੰਦੇ ਸੀ, ਉਦੋਂ ਤੋਂ ਹੀ ਇਹਨਾਂ ਨਾਲ ਸਾਡਾ, ਜਿਵੇਂ ਕਹਿੰਦੇ ਜਿਹੜੀ ਕਿਸਾਨੀ ਹੈ, ਇਹ ਇੰਡਸਟਰੀ ਦੀ ਨਹੁੰ ਤੇ ਮਾਸ ਵਾਲਾ ਇੱਕ ਰਿਸ਼ਤਾ ਹੁੰਦਾ ਅਤੇ ਅਸੀਂ ਇਹਨਾਂ ਦੇ ਨਾਲ ਜੁੜਾਂਗੇ ਅਤੇ ਕਿਸਾਨਾਂ ਤੱਕ ਪਹੁੰਚਾਂਗੇ। ਇਹਨਾਂ ਦੀ ਜਿਹੜੀ ਤਕਨੀਕ ਹੈ, ਇੱਕ ਫਾਰਮਰ ਤੱਕ ਜਾਂਦੀ ਹੈ, ਉੱਥੋਂ ਫਾਰਮਰ ਆਪਦੀ ਉਹ ਚੀਜ਼ ਨੂੰ ਵਰਤ ਕੇ ਅਤੇ ਆਪਦੇ ਕੰਮਾਂ ਦੇ ਰੁਜ਼ਗਾਰ ਨੂੰ ਵਾਧਾ ਪਾਉਂਦੀ ਹੈ। ਇਹ ਮੈਨੂੰ ਕਈ ਇੰਡਸਟਰੀ ਦੇ ਵਿੱਚ ਪਰਮਿੰਦਰ ਭਾਜੀ ਬਹੁਤ ਫੋਨ ਆਏ ਵੀ ਬਾਈ ਤੁਸੀਂ ਆਪਦਾ ਮੈਂ ਚੈਨਲ ਵੀ ਸ਼ੁਰੂ ਕਰੋ, ਅਤੇ ਮੈਂ ਕਿਹਾ ਵੀ ਇਹ ਜਿਹੜਾ ਪੜਾਅ ਹੈ ਇਹ ਲੰਬਾ ਤਾਂ ਬਹੁਤ ਹੈ, ਪਰ ਹੌਲੀ ਹੌਲੀ ਸਮੇਂ 'ਤੇ ਆਪਾਂ ਇਹਨੂੰ ਪੂਰਾ ਕਰਾਂਗੇ। ਤੁਹਾਡਾ ਅੱਜ ਵਿਹੜੇ 'ਚ ਆਏ ਹਾਂ ਅਤੇ ਸਾਨੂੰ ਵੀ ਬਹੁਤ ਬਹੁਤ ਧੰਨਵਾਦ ਅਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਨਹੀਂ ਨਹੀਂ, ਤੁਹਾਡਾ ਬਹੁਤ ਬਹੁਤ ਧੰਨਵਾਦ।